ਦੇਖੋ, ਜਿਹੜੀ ਇਹ ਸਮੱਸਿਆ ਤੁਸੀਂ ਦੇਖ ਰਹੇ ਹੋ, ਜਿਹਦੇ ਕਰਕੇ ਅਸੀਂ ਤੁਹਾਨੂੰ ਬੁਲਾਇਆ ਇੱਥੇ, ਇਹ ਸਮੱਸਿਆ ਪਿਛਲੇ 2-3 ਸਾਲ ਤੋਂ ਇਦਾਂ ਦੀ ਸਮੱਸਿਆ ਬਣੀ ਹੋਈ ਆ। ਇਸ ਤੋਂ ਪਹਿਲੇ ਸਾਡੇ ਘਰ ਦੇ ਨੇੜੇ ਇੱਕ ਛੱਪੜ ਟਾਈਪ ਹੁੰਦਾ ਸੀ। ਸਾਨੂੰ ਕਿਸੇ ਨੂੰ ਨਹੀਂ ਪਤਾ ਵੀ ਇਹ ਛੱਪੜ ਹੈ ਕਿ ਜਾਂ ਕਿਸੇ ਦਾ ਪਲਾਟ ਹੈ, ਪਰ ਉਹ ਬਾਅਦ ਦੇ ਵਿੱਚ ਪਤਾ ਲੱਗਾ ਕਿ ਉਹ ਭਾਈ ਸਾਹਿਬ ਉਹਨਾਂ ਦਾ ਪਲਾਟ ਸੀਗਾ। ਇਹ ਬਾਹਰੋਂ ਆ ਕੇ ਤੇ ਇਹਨਾਂ ਨੇ ਮਕਾਨ ਬਣਾਇਆ ਇੱਥੇ ਆ ਕੇ। ਜਦੋਂ ਇਹਨਾਂ ਨੇ ਮਕਾਨ ਬਣਾਇਆ, ਉਹ ਛੱਪੜ ਪੂਰ ਦਿੱਤਾ ਗਿਆ। ਉਹ ਸਮੱਸਿਆ ਜਿਹੜੀ ਦਿਨੋਂ ਦਿਨ ਜ਼ਿਆਦਾ ਵੱਧਦੀ ਗਈ। ਹੁਣ ਇੱਥੋਂ ਤੱਕ ਇਹ ਸਮੱਸਿਆ ਹੋ ਗਈ ਆ ਵੀ ਤੁਸੀਂ ਦੇਖ ਹੀ ਰਹੇ ਹੋ ਗਲੀ ਦੇ ਵਿੱਚ ਪਾਣੀ ਕਿੱਦਾਂ ਕਿੱਦਾਂ ਖੜਾ, ਲੰਘਣਾ ਬਹੁਤ ਮੁਸ਼ਕਲ ਹੋ ਰਿਹਾ। ਇਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ। ਮੇਰੀ ਖੁਦ ਦੀ ਬੇਟੀ ਇਨਫੈਕਸ਼ਨ ਦਾ ਸ਼ਿਕਾਰ ਹੋਈ ਹੈ। ਅਸੀਂ 4-5 ਦਿਨ ਹਸਪੀਟਲ ਰਹਿ ਕੇ ਆਏ ਹਾਂ ਔਰ ਬਹੁਤ ਬੁਰਾ ਹਾਲ ਹੈ। ਨਿੱਕੇ ਨਿੱਕੇ ਬੱਚੇ ਬਿਮਾਰ ਪੈ ਰਹੇ ਆ, ਵਿੱਚ ਆਉਣ ਜਾਣ ਵਾਲੇ ਰਾਹਗੀਰ ਜਿਹੜੇ ਵਿੱਚ ਕਈ ਵਾਰੀ ਡਿੱਗ ਪੈਂਦੇ ਨੇ। ਪਾਣੀ ਘਰਾਂ ਦੇ ਵਿੱਚ ਜਾ ਰਿਹਾ। ਵੇਖੋ ਤੁਸੀਂ ਉਹ ਸਾਹਮਣੇ ਦੇਖਿਓ, ਨੀਹਾਂ ਦੇ ਵਿੱਚ ਪਾਣੀ ਜਾ ਰਿਹਾ। ਨਵੇਂ ਬਣੇ ਮਕਾਨ ਦੇ ਵਿੱਚ ਪਾਣੀ ਨੀਹਾਂ 'ਚ ਜਾ ਰਿਹਾ। ਇੱਧਰ ਵੀ ਇੱਥੋਂ ਤੱਕ ਵੀ ਉਹਨਾਂ ਦੇ ਮਕਾਨ ਡਿੱਗਣ ਦਾ ਖਤਰਾ ਵੀ ਹੋ ਸਕਦਾ।
ਨਾਮ ਸਰ ਸਿਮਰਨ ਕੌਰ ਆ ਤੇ ਸਮੱਸਿਆ ਇਹੀ ਹੈ ਕਿ ਇਹਨਾਂ ਨੇ ਸੀਵਰੇਜ ਪਹਿਲਾਂ ਜਿਹੜੇ ਬਲੋਕ ਹੋਏ ਸੀ, ਉਹ ਬੰਦ ਹੋ ਗਏ ਆ। ਉਸ ਤੋਂ ਬਾਅਦ ਉਹਨਾਂ ਨੇ ਵੱਡਾ ਜਿਹਾ ਖੂਹ ਜਿਹਾ ਕੱਢ ਦਿੱਤਾ ਕਿ ਇਹਦੇ ਕਰਕੇ ਤੁਹਾਡੀ ਸਮੱਸਿਆ ਦਾ ਹੱਲ ਹੋ ਜਾਏਗਾ। ਹੱਲ ਉਸ ਕਰਕੇ ਵੀ ਨਹੀਂ ਹੋਇਆ ਕਿਉਂਕਿ ਉਹਨਾਂ ਵਿੱਚ ਮੋਟਰ ਪਾ ਦਿੱਤੀ। ਕਹਿੰਦੇ ਕਿ ਮੋਟਰ ਚਲਾ ਲਿਆ ਕਰੋ, ਪਾਣੀ ਥੋੜਾ ਅੱਗੇ ਲੰਘ ਜੇ ਕਰੇਗਾ। ਪਾਣੀ ਅੱਗੇ ਲੰਘਣ ਦਾ ਕਾਰਨ ਇਹੀ ਹੈ ਕਿ ਪਾਣੀ ਅੱਗੇ ਜਾਏ ਤੇ ਅੱਗੇ ਵਾਲਿਆਂ ਨਾਲ ਸਾਡੇ ਨਾਲ ਲੜਾਈ ਕਰਨੀ ਆ, ਤੇ ਜੇ ਪਾਣੀ ਨਾ ਛੱਡੀਏ, ਪਾਣੀ ਗਾਂਹ ਜਾਏ, ਫਿਰ ਉਹਨਾਂ ਕਰਕੇ ਲੜਾਈਆਂ। ਸਰ, ਇੱਥੇ ਪਾਣੀ ਦਾ ਇਹ ਹੱਲ ਹੈ ਕਿ ਪਾਣੀ ਕਰਕੇ ਲੜਾਈਆਂ ਬਹੁਤ ਜ਼ਿਆਦਾ ਵੱਧਦੀ ਪਈਆਂ। ਇਸ ਕਲੋਨੀ ਦੇ ਵਿੱਚ ਕਿਸੇ ਦਾ ਆਪਸ ਵਿੱਚ ਕੋਈ ਪਿਆਰ ਨਹੀਂ ਰਹਿ ਗਿਆ। ਤੇ ਮੋਟਰ ਛੱਡੀਏ ਤੇ ਫੇਰ ਲੜਾਈ ਪੈਂਦੀ ਹੈ। ਜੇ ਪਾਣੀ ਅੱਗੇ ਜਾਏ ਤੇ ਅੱਗੇ ਵਾਲਿਆਂ ਨਾਲ ਬਿਲਕੁਲ ਮਤਲਬ ਕਿ ਪਾਣੀ ਇੱਧਰ ਨੂੰ ਨਹੀਂ ਆਉਣ ਦੇਣਾ, ਤਾਂ ਨਹੀਂ ਜਾਣ ਦੇਣਾ, ਥੱਲੇ ਇੱਧਰ ਵਾਲਿਆਂ ਨਾਲ ਪਾਣੀ ਅੱਗੇ ਨਹੀਂ ਜਾਣ ਦੇਣਾ। ਇਸ ਕਰਕੇ ਸਾਡੇ ਨਾਲ ਸਾਡੇ ਆ ਪਾਣੀ ਕਰਕੇ ਲੜਾਈਆਂ ਹੀ ਬੜੀਆਂ, ਬਿਮਾਰੀਆਂ ਵੀ ਬੜੀਆਂ ਨੇ ਤੇ ਬੱਚਿਆਂ ਦੇ ਵੀ ਮਤਲਬ ਕਿ ਪੈਸੇ ਸਾਡੇ ਕੋਲ ਇੰਨੇ ਹੈ ਨਹੀਂ ਕਿ ਜਿਹੜੇ ਕਿ ਅਸੀਂ ਪੈਸੇ ਲਾਈਏ ਬੱਚਿਆਂ ਤੇ। ਹਰ ਮਹੀਨੇ ਬੱਚਿਆਂ ਨੂੰ ਇਨਫੈਕਸ਼ਨ ਆਉਣੀ ਆਉਣੀ ਆ। ਸਕੂਲ ਜਾਣ ਤੇ ਆ ਤੰਗੀ ਆ, ਘਰ ਦੇ ਆਪਾਂ ਘਰੋਂ ਬਾਹਰ ਆਪੇ ਨਹੀਂ ਜਾ ਸਕਦੇ। ਸਾਡੇ ਗੈਸਟ, ਮੈਂ ਬੁਟੀਕ ਦਾ ਕੰਮ ਕਰਦੀ ਪਈ ਆ, ਮਤਲਬ ਕਿ ਮੇਰੇ ਕਸਟਮਰ ਆਉਣਾ ਵੀ ਰੁਕ ਗਏ ਦੇ ਨੇ। ਹਾਂਜੀ, ਬਸ ਇਹ ਬੇਨਤੀ ਕਰਦੇ ਆ ਕਿ ਸਾਡਾ ਇਹ ਹੱਲ ਕਰ ਦਿਓ, ਪਾਣੀ ਇੱਥੋਂ ਬੰਦ ਹੋ ਜਾਏ ਜਿਹੜਾ।
ਐਸਡੀਓ ਸਾਹਿਬ, ਸੀਵਰੇਜ ਬੋਰਡ ਤੇ ਡੀਸੀ ਸਾਹਿਬ ਨੂੰ ਵੀ ਅਸੀਂ ਦਰਖਾਸਤ ਦਿੱਤੀ ਹੈ। ਦੋਵੇਂ ਦੋ ਕੱਪ ਮਤਲਬ ਦੋਵੇਂ ਸਾਈਡਾਂ ਤੇ 10 ਮਹੱਲੇ ਦੇ ਜਿੰਨੇ ਆ ਸਾਰਿਆਂ ਦੇ ਸਾਈਨ ਕਰਵਾ ਕੇ ਤੇ ਦਰਖਾਸਤ ਵਗੈਰਾ ਵੀ ਦਿੱਤੀ ਆ। ਵੈਸੇ ਵੀ ਮਤਲਬ ਇਹ ਜਿਹੜੇ ਹਰ ਇੱਕ ਨੂੰ ਇਹਨਾਂ ਨੇ ਜੋ ਵੀਡੀਓ ਵਗੈਰਾ ਬਣਦੀਆਂ, ਫੋਟੋ ਫਾਟੋ ਵਗੈਰਾ, ਇਹ ਸਭ ਸਾਰਿਆਂ ਨੂੰ ਡਿਲੀਵਰ ਕੀਤੀਆਂ, ਸੈਂਡ ਕੀਤੀਆਂ ਵਾ। ਹਾਂਜੀ।
ਇਹ ਉਹਦੀ ਕੰਪਲੇਂਟ ਹੈ ਜੀ, ਲਿਖਤੀ ਕੰਪਲੇਂਟ।
ਬੋਰਡ ਆ ਜੀ। ਲਿਖਤੀ ਪੜਤੀ ਸਾਈਨ ਦਾ। ਅਰੇ ਕੋਈ ਨਹੀਂ, ਜਦੋਂ ਕੋਈ ਅਮਲ ਨਹੀਂ ਕੋਈ ਕਰਨਾ ਤਾਂ ਉਹ ਆਉਣ ਦਾ ਕੀ ਹੈ, ਫੇਰਾ ਮਾਰ ਕੇ ਚੱਲ ਜੇ ਕੋਈ ਤੇ ਕੀ ਕਰੇਗਾ ਕੋਈ? ਗੱਲ ਤੇ ਆ ਕੋਈ ਅਮਲ ਹੋਏ ਤਾਂ ਹੀ ਆ ਨਾ। ਕਹਿਣ ਦਾ ਮਤਲਬ ਇਹ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਜਿੰਨਾ ਚਿਰ ਸੀਵਰੇਜ ਦਾ ਕੋਈ ਅਧਿਕਾਰੀ ਇਹਦੇ ਬਾਰੇ ਸੋਚ ਸਕਦਾ, ਕਰ ਸਕਦਾ, ਉਹ ਜ਼ਿਆਦਾ ਬਿਹਤਰ ਉਹੀ ਆ। ਪਹਿਲਾਂ ਅਸੀਂ ਚੰਡੀਗੜ੍ਹ ਵੀ ਦਰਖਾਸਤ ਦਿੱਤੀ ਤੇ ਐਕਸੀਅਨ ਤੇ ਐਸਡੀਓ ਸਾਹਿਬ ਆਏ ਸੀ, ਆਹ ਟੈਂਕਰ ਜਿਹਾ ਬਣਾਇਆ ਸੀ ਇੱਥੇ, ਉਹ ਕਾਮਯਾਬ ਨਹੀਂ ਹੋਇਆ। ਮੋਟਰ ਲਾਈ ਦੇ ਵਿੱਚ ਟੈਂਕਰ ਲਾਇਆ ਵੀ ਤੁਸੀਂ ਚਲਾ ਕੇ ਮੋਟਰ ਤੇ ਪਾਣੀ ਗਾਂਹ ਕੱਢ ਦਿਆ ਕਰੋ। ਉਹ ਕੰਮ ਜਿਹੜਾ ਉਹਨਾਂ ਨੇ ਬਣਾਇਆ ਸੀ ਸਿਸਟਮ, ਉਹ ਕਾਮਯਾਬ ਨਹੀਂ ਹੋਇਆ ਇੱਥੇ।